ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਵੀ ਮੂਲੀਆਂ ਦੇ ਪਰਾਂਠਿਆਂ ਦੀ ਵੀਡੀਓ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਣੀਆਂ ਮੂਲੀਆਂ ਦੇ ਵਿੱਚੋਂ ਕਿੰਨਾ ਸਾਰਾ ਪਾਣੀ ਨਿਕਲਦਾ ਵਾ, ਤੇ ਜਦੋਂ ਬਿੱਲੀ ਕਸ਼ ਕਰ ਲੈਂਦੇ ਆ ਆਪਾਂ, ਕੱਦੂਕਸ਼ ਕਰਕੇ ਰੱਖ ਲੈਂਦੇ ਆ, ਤੇ ਆਪਾਂ ਨੂੰ ਤੁਹਾਨੂੰ ਦੱਸਦੇ ਆ ਕਿ ਆਪਾਂ ਇਹਨਾਂ ਨੂੰ ਨਿਚੋੜਨਾ ਕਿੱਦਾਂ ਵਾ ਕਿ ਜਿਹੜਾ ਬਿਲਕੁਲ ਵੀ ਪਾਣੀ ਨਹੀਂ ਰਹੇਗਾ ਤੇ ਸੁੱਕੇ ਸੁੱਕੇ ਪਰਾਂਠੇ ਬਣਨਗੇ, ਤੇ ਕਿਹੜੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਨਿਚੋੜਦੇ ਆ। ਤੇ ਜੇ ਤੁਸੀਂ ਵੀ ਉਸ ਤਰੀਕੇ ਨਾਲ ਮੂਲੀਆਂ ਨੂੰ ਨਿਚੋੜੋਗੇ ਤੇ ਤੁਹਾਡੇ ਵੀ ਗਿੱਲੇ ਪਰਾਂਠੇ ਨਹੀਂ ਬਣਦੇ। ਤੇ ਦੇਖਿਓ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ, ਤੇ ਤੁਹਾਨੂੰ ਦੱਸਦੇ ਆ ਕਿੱਦਾਂ ਆਪਾਂ ਮੂਲੀਆਂ ਦਾ ਪਾਣੀ ਕੱਢਦੇ ਆ। ਤੇ ਮੂਲੀਆਂ ਆਪਾਂ ਕੱਦੂਕਸ ਕਰ ਲਈਆਂ ਨੇ, ਤੇ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਪਾਣੀ ਕਿੱਦਾਂ ਕੱਢਦੇ ਆ, ਜਿਹੜਾ ਕਿ ਚੰਗੀ ਤਰ੍ਹਾਂ ਪਾਣੀ ਨਿਕਲ ਜੂਗਾ ਤੇ ਪਰਾਂਠੇ ਵੀ ਆਪਣੇ ਗਿੱਲੇ ਨਹੀਂ ਬਣਨਗੇ ਤੇ ਬਿਲਕੁਲ ਸੁੱਕੇ ਸੁੱਕੇ ਬਣਨਗੇ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ ਬਿਨਾਂ ਸਕਿਪ ਕੀਤੇ। ਤੇ ਦੇਖੋ ਜੀ, ਤੁਸੀਂ ਆਪਾਂ ਲੈਣਾ ਕੋਈ ਵੀ ਪੋਣਾ, ਜਿਹੜੇ ਆਪਣੇ ਘਰ ਵਿੱਚ ਪੋਣੇ ਹੁੰਦੇ ਆ ਫੁਲਕੇ ਵਲੇਟਣ ਵਾਲੇ। ਤੇ ਸਭ ਤੋਂ ਪਹਿਲਾਂ ਆਪਾਂ ਸਾਰੀਆਂ ਮੂਲੀਆਂ ਜਿੰਨੀਆਂ ਕੱਦੂਕਸ ਕੀਤੀਆਂ ਨੇ ਇਹਦੇ ਵਿੱਚ ਪਾ ਲਵਾਂਗੇ, ਤੇ ਇਹਨਾਂ ਦੀ ਇੱਕ ਬਣਾ ਲਾਂਗੇ ਪੋਟਲੀ। ਦੇਖੋ ਜੀ, ਇੱਦਾਂ ਕਰਕੇ ਪੋਟਲੀ ਬਣਾ ਲਈ ਆਪਾਂ ਨੇ, ਤੁਸੀਂ ਦੇਖ ਸਕਦੇ ਹੋ ਇੱਦਾਂ ਪੋਟਲੀ ਬਣਾਉਣੀ ਆਪਾਂ। ਲਓ ਜੀ, ਪੋਟਲੀ ਆਪਾਂ ਬਣਾ ਲਈ ਹੈ, ਤਾਂ ਤੁਸੀਂ ਇਹਨੂੰ ਇੱਦਾਂ ਦੇਖਿਓ ਘੁਮਾਉਣਾ ਵਾ। ਕਈਆਂ ਨੂੰ ਤਾਂ ਪਤਾ ਹੀ ਹੋਊਗਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਖਾਸ ਕਰਕੇ ਵੀਡੀਓ। ਤੇ ਦੇਖੋ, ਜਿੱਦਾਂ ਆਪਾਂ ਕੱਪੜਾ ਕੋਈ ਵੀ ਨਿਚੋੜਦੇ ਆ, ਕੱਪੜਾ ਧੋ ਕੇ ਇੱਦਾਂ ਕਰਕੇ ਤੁਸੀਂ ਮੂਲੀਆਂ ਨਿਚੋੜਨੀਆਂ, ਤੇ ਬਹੁਤ ਹੀ ਆਸਾਨ ਤਰੀਕੇ ਨਾਲ, ਬਿਲਕੁਲ ਵੀ ਪਾਣੀ ਨਹੀਂ ਰਹੂਗਾ ਇਹਨਾਂ ਵਿੱਚ, ਤੇ ਬਹੁਤ ਹੀ ਸੁੱਕੇ ਸੁੱਕੇ ਪਰਾਂਠੇ ਬਣਨਗੇ ਆਪਣੇ, ਗਿੱਲੇ ਪਰਾਂਠੇ ਬਿਲਕੁਲ ਵੀ ਨਹੀਂ। ਬਾਅਦ ਵਿੱਚ ਵੀ ਨਹੀਂ, ਜਿਹੜੇ ਆ ਮੂਲੀਆਂ ਬਾਅਦ ਵਿੱਚ ਪਾਣੀ ਛੱਡ ਜਾਂਦੀਆਂ ਨਾ ਲੂਣ ਮਿਰਚ ਮਿਰਚ ਪਾਉਣ ਤੋਂ ਬਾਅਦ, ਤੇ ਬਾਅਦ ਚ ਵੀ ਨਹੀਂ ਛੱਡਣਗੀਆਂ, ਸੁੱਕੇ ਸੁੱਕੇ ਪਰਾਂਠੇ ਬਣਨਗੇ। ਦੇਖੋ, ਬਿਲਕੁਲ ਸਾਰਾ ਪਾਣੀ ਨਿਕਲ ਜੂਗਾ ਇਹਨਾਂ ਦਾ। ਤਾਂ ਤੁਹਾਨੂੰ ਦਿਖਾਣੇ ਆ ਕਿੱਦਾਂ ਆਪਾਂ ਸੁੱਕੀਆਂ ਸੁੱਕੀਆਂ ਕੱਢਦੇ ਆ ਮੂਲੀਆਂ ਇਹਦੇ ਚੋਂ। ਫਿਰ ਆਪਾਂ ਨੂੰ ਮੂਲੀਆਂ ਦਾ ਸਾਰਾ ਪਾਣੀ ਕੱਢ ਦਿੱਤਾ ਵਾ। ਦੇਖੋ, ਬਿਲਕੁਲ ਸੁੱਕੀਆਂ ਸੁੱਕੀਆਂ ਮੂਲੀਆਂ ਬਣ ਗਈਆਂ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਪਾਣੀ ਨਹੀਂ ਹੈਗਾ। ਤੁਹਾਨੂੰ ਪਰਾਂਠਾ ਵੀ ਬਣਾ ਕੇ ਦਿਖਾਉਂਗੀ ਮੈਂ, ਤੇ ਬਿਲਕੁਲ ਵੀ ਪਾਣੀ ਨਹੀਂ ਨਿਕਲੂਗਾ, ਤੇ ਬਾਅਦ ਵਿੱਚ ਵੀ ਮੂਲੀਆਂ ਪਾਣੀ ਨਹੀਂ ਛੱਡਣਗੀਆਂ ਜੇ ਇਸ ਤਰੀਕੇ ਨਾਲ ਆਪਾਂ ਮੂਲੀਆਂ ਨੂੰ ਨਿਚੋੜਾਂਗੇ। ਦੇਖੋ, ਕਿੰਨੀਆਂ ਸੁੱਕੀਆਂ ਸੁੱਕੀਆਂ ਮੂਲੀਆਂ ਹੋ ਗਈਆਂ, ਬਿਲਕੁਲ ਵੀ ਪਾਣੀ ਨਹੀਂ ਰਿਹਾ। ਤੁਹਾਨੂੰ ਦਿਖਾਉਣੀ ਆ ਮੈਂ ਪਰਾਂਠਾ ਬਣਾ ਕੇ।
ਤੇ ਆਪਾਂ ਧਨੀਆ ਐਡ ਕਰ ਲਿਆ ਸੀਗਾ ਤੇ ਮਸਾਲੇ ਵੀ ਐਡ ਕਰ ਲਏ ਸੀ। ਦੇਖੋ, ਫਿਰ ਵੀ ਕਿੰਨੀਆਂ ਕਿੰਨੀਆਂ ਸੁੱਕੀਆਂ ਸੀ। ਲੂਣ ਮਿਰਚ ਪਾਉਣ ਤੋਂ ਬਾਅਦ ਵੀ, ਮਸਾਲੇ ਐਡ ਕਰਨ ਤੋਂ ਬਾਅਦ ਵੀ ਮੂਲੀਆਂ ਕਾਫੀ ਹੱਦ ਤੱਕ ਸੁੱਕੀਆਂ ਸੁੱਕੀਆਂ ਜੀ ਸੁੱਕੀਆਂ ਸੀਗੀਆਂ। ਤੇ ਦੇਖੋ, ਆਪਾਂ ਤੁਹਾਨੂੰ ਦਿਖਾਣੇ ਆ, ਬਿਲਕੁਲ ਵੀ ਫਰੰਟ ਪਰਾਂਠਾ ਫਟੇਗਾ ਨਹੀਂ ਤੇ ਬਿਲਕੁਲ ਵੀ ਮੂਲੀ ਬਾਹਰ ਨਹੀਂ ਆਏਗੀ। ਵੀ ਹੁਣ ਇਹ ਇੱਦਾਂ ਜੇ ਆਪਾਂ ਇਸ ਤਰੀਕੇ ਨਾਲ ਕ ਕੱਦੂਕਸ ਕਰਕੇ ਤੇ ਇਸ ਤਰੀਕੇ ਨਾਲ ਆਪਾਂ ਮੂਲੀਆਂ ਦਾ ਪਾਣੀ ਕੱਢਦੇ ਹਾਂ ਪੋਣੇ ਦੀ ਸਹਾਇਤਾ ਨਾਲ ਜਾਂ ਕਿਸੇ ਦੇ ਕੱਪੜੇ ਦੀ ਸਹਾਇਤਾ ਨਾਲ, ਤੇ ਬੜੀਆਂ ਹੀ ਸੁੱਕੀਆਂ ਸੁੱਕੀਆਂ, ਬਹੁਤ ਹੀ ਜ਼ਿਆਦਾ ਸੁੱਕੀਆਂ ਸੁੱਕੀਆਂ ਆਪਣੀਆਂ ਮੂਲੀਆਂ ਰਹਿੰਦੀਆਂ ਨੇ।
ਤੇ ਜੇ ਤੁਸੀਂ ਵੀ ਇਸ ਤਰੀਕੇ ਨੂੰ ਅਪਣਾਓਗੇ ਤੇ ਤੁਹਾਡੇ ਵੀ ਪਰਾਂਠਿਆਂ ਦੇ ਮੂਲੀ ਬਿਲਕੁਲ ਵੀ ਪਾਣੀ ਨਹੀਂ ਛੱਡੂਗੀ ਤੇ ਗਿੱਲੀ ਗਿੱਲੀ ਮੂਲੀ ਨਹੀਂ ਹੋਊਗੀ ਤੇ ਸੁੱਕੀ ਸੁੱਕੀ ਰਹੂਗੀ ਤੇ ਪਾਣੀ ਬਿਲਕੁਲ ਸਾਰਾ ਹੀ ਨਿਕਲ ਜਾਂਦਾ ਮੂਲੀ ਦਾ। ਤੇ ਜੇ ਆਪਾਂ ਨੂੰ ਬਹੁਤ ਦਿੱਕਤ ਹੁੰਦੀ ਹੈ, ਜੇ ਆਪਾਂ ਮਸ਼ੀਨ ਦੇ ਵਿੱਚ, ਕਈ ਵਾਰੀ ਕਈ ਲੇਡੀਜ਼ ਹੁੰਦੀ ਹੈ ਮਸ਼ੀਨ ਦੇ ਵਿੱਚ ਬੰਨ੍ਹ ਕੇ ਵੀ ਮੂਲੀਆਂ ਸੁਕਾ ਲੈਂਦੇ ਨੇ ਤੇ ਉਹ ਬਾਅਦ ਵਿੱਚ ਮੂਲੀਆਂ ਦੀ ਸਮੈਲ ਕੱਪੜੇ ਦੇ ਵਿੱਚੋਂ ਵੀ ਆਉਂਦੀ ਰਹਿੰਦੀ ਆ ਆਪਾਂ ਜਦੋਂ ਕੱਪੜਾ ਸੁਕਾਉਂਦੇ ਹਾਂ। ਤੇ ਇਸੇ ਲਈ ਆਪਾਂ ਨੂੰ ਇਹ ਜੇ ਆਪਾਂ ਇਹ ਤਰੀਕਾ ਅਪਣਾਉਂਦੇ ਹਾਂ ਤੇ ਆਪਣੇ ਬਿਲਕੁਲ ਵੀ ਪਰਾਂਠੇ ਨਹੀਂ ਫਟਦੇ। ਤੇ ਬਹੁਤ ਹੀ ਆਸਾਨ ਤਰੀਕਾ ਹੈ। ਤਾਂ ਜੇ ਤੁਸੀਂ ਜ਼ਿਆਦਾ ਮੂਲੀਆਂ ਨਿਚੋੜਨੀਆਂ ਨੇ ਤੇ ਤੁਸੀਂ ਥੋੜ੍ਹੀ ਵੀ ਮੂਲੀ ਲੈ ਕੇ ਦੋ ਤਿੰਨ ਵਾਰੀ ਕਰਕੇ ਵੀ ਨਿਚੋੜ ਸਕਦੇ ਹੋ, ਜੇ ਤੁਹਾਡੇ ਤੁਹਾਡੇ ਕੋਲ ਜ਼ਿਆਦਾ ਨਹੀਂ ਨਿਚੋੜੀਆਂ ਜਾ ਰਹੀਆਂ। ਜੇ ਤੁਹਾਡੀ ਥੋੜ੍ਹੀ ਮੂਲੀ ਹੈ ਤਾਂ ਤੁਸੀਂ ਇੱਦਾਂ ਨਿਚੋੜ ਸਕਦੇ ਹੋ। ਤੇ ਦੇਖੋ ਆਪਾਂ ਪਰਾਂਠਾ ਬਣਾ ਲਿਆ ਸੀਗਾ, ਦੇਖੋ ਕਿਤੋਂ ਵੀ ਫਟਿਆ ਨਹੀਂ ਸੀ ਤੇ ਬਿਲਕੁਲ ਵੀ ਪਾਣੀ ਵਗੈਰਾ ਨਹੀਂ ਸੀ ਨਿਕਲਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਦਾਂ ਹੀ ਆਪਾਂ ਤੁਹਾਡੇ ਵਾਸਤੇ ਨਵੇਂ ਨਵੇਂ ਤਰੀਕੇ ਲੈ ਕੇ ਆਵਾਂਗੇ, ਨਵੀਆਂ ਨਵੀਆਂ ਟਿਪਸ ਲੈ ਕੇ ਆਵਾਂਗੇ। ਤੇ ਲਓ ਜੀ, ਆਪਣਾ ਪਰਾਂਠਾ ਬਣ ਕੇ ਹੋ ਗਿਆ ਤਿਆਰ, ਕਿਤੋਂ ਵੀ ਫਟਿਆ ਨਹੀਂ ਸੀ ਤੇ ਆਪਾਂ ਦੂਸਰਾ ਵੀ ਪਰਾਂਠਾ ਵੇਲ ਲਿਆ ਸੀਗਾ। ਤੇ ਗਰਮਾ ਗਰਮ ਪਰਾਂਠੇ ਆਜੋ ਖਾ ਲਓ ਤੁਸੀਂ ਵੀ ਸਾਰੇ ਜਣੇ। ਤੇ ਜੇ ਇਸ ਤਰੀਕੇ ਨਾਲ ਤੁਸੀਂ ਪਰਾਂਠਾ ਬਣਾਓਗੇ ਮੂਲੀ ਦਾ ਤੇ ਬਿਲਕੁਲ ਵੀ ਫਟੇਗਾ ਨਹੀਂ। ਜੇ ਇਸ ਤਰੀਕੇ ਨਾਲ ਤੁਸੀਂ ਪਾਣੀ ਕੱਢੋਗੇ ਮੂਲੀ ਦਾ ਤੇ ਬਿਲਕੁਲ ਸਾਰਾ ਪਾਣੀ ਹੀ ਨਿਕਲ ਜਾਂਦਾ ਵਾ। ਤੇ ਲਓ ਜੀ, ਪਰਾਂਠਾ ਆਪਣਾ ਬਣ ਚੁੱਕਿਆ ਸੀਗਾ। ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਐਂਡ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਜੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।